ਡਾਕਟਰ ਸਾਹਿਬ, ਸੁਖਬੀਰ ਬਾਦਲ ਦੀ ਇੱਕ ਚਿੱਠੀ ਸਾਹਮਣੇ ਆਈ ਹੈ, ਜਿਹੜੀ ਕਿ ਅਕਾਲ ਤਖਤ ਸਾਹਿਬ ਨੂੰ ਦਿੱਤੀ ਗਈ ਹੈ। ਨਾ ਤਾਂ ਉਸ ਚਿੱਠੀ ਦੇ ਵਿੱਚ ਸੁਖਬੀਰ ਬਾਦਲ ਨੇ ਦਲੀਲ ਦਿੱਤੀ ਕੋਈ ਤੇ ਨਾ ਹੀ ਦਿੱਤੀ ਕੋਈ ਸਫਾਈ। ਇੱਕ ਨਿਮਾਣਾ ਜਿਹਾ ਸਿੱਖ ਬਣ ਕੇ ਮਾਫੀ ਮੰਗ ਲਈ। ਇਸ ਬਾਰੇ ਤੁਸੀਂ ਕੀ ਦੇਖਦੇ ਹੋ?
ਜਗਮੀਤ ਜੀ, ਇਹ ਸੁਖਬੀਰ ਬਾਦਲ ਸਾਹਿਬ ਦੀ ਤੇ ਅਕਾਲੀ ਦਲ ਦੀ ਉਹ ਹਾਲਤ ਹੋਈ ਪਈ ਹੈ, ਆਖੇ ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ। ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ ਸੁਖਬੀਰ ਬਾਦਲ ਸਾਹਿਬ ਦੀ ਅੱਜ ਚਿੱਠੀ ਜ਼ਾਹਰ ਹੋਈ ਹੈ, ਸਾਹਮਣੇ ਆਈ ਹੈ, ਤੇ ਉਹ ਚਿੱਠੀ ਅਕਾਲ ਤਖਤ ਸਾਹਿਬ ਨੂੰ ਲਿਖੀ ਗਈ ਸੀ ਤੇ ਉਸ ਚਿੱਠੀ ਦੇ ਵਿੱਚ ਸੁਖਬੀਰ ਬਾਦਲ ਸਾਹਿਬ ਨੇ ਜਿਹੜਾ ਅਕਾਲ ਤਖਤ ਨੇ ਉਹਦੇ ਤੋਂ ਜਵਾਬ ਮੰਗੇ ਸੀ, ਜਿਹੜੇ ਉਹਦੇ ਤੇ ਦੋਸ਼ ਨੇ ਸੁਖਬੀਰ ਬਾਦਲ ਤੇ, ਤੇ ਉਹਦੇ ਜਵਾਬ 'ਚ ਉਹਨੇ ਨਾ ਕੋਈ ਤੁਸੀਂ ਕਿਹਾ ਵੀ ਸਫਾਈਆਂ ਦਿੱਤੀਆਂ ਨੇ, ਨਾ ਸੁਖਬੀਰ ਬਾਦਲ ਨੇ ਦਲੀਲਾਂ ਦਿੱਤੀਆਂ ਨੇ। ਤੁਸੀਂ ਕਿਹਾ ਵੀ ਇੱਕ ਨਿਮਾਣੇ ਜਿਹੇ ਸਿੱਖ ਵਾਂਗ ਉਹਨੇ ਸਾਰੀਆਂ ਗਲਤੀਆਂ ਮੰਨੀਆਂ ਨੇ ਤੇ ਕਿਹਾ ਵੀ ਮੈਂ ਮਾਫੀ ਮੰਗਦਾ, ਖਿਮਾ ਦਾ ਜਾਚਕ ਹਾਂ ਤੇ ਅਕਾਲ ਤਖਤ ਸਾਹਿਬ ਜੋ ਹੁਕਮ ਲਾਵੇਗੀ। ਹੁਣ ਏਦੂੰ ਬਿਨਾਂ ਸੁਖਬੀਰ ਬਾਦਲ ਸਾਹਿਬ ਕੋਲ ਚਾਰਾ ਵੀ ਕੋਈ ਨਹੀਂ ਹੈ। ਸੁਖਬੀਰ ਬਾਦਲ ਹੋਰਾਂ ਦੀ ਔਰ ਉਹਨਾਂ ਦੀ ਪਾਰਟੀ ਦੀ ਇਸ ਟਾਈਮ ਜੋ ਹਾਲਤ ਹੈ, ਜਿਵੇਂ ਮਾਂਜਾ ਵੱਜਿਆ ਪਿਆ ਹੈ, ਲੋਕਾਂ 'ਚ ਵੀ ਮਾਂਜਾ ਤੇ ਪਾਰਟੀ ਦੇ ਵੀ ਵੱਡੀ ਗਿਣਤੀ ਲੀਡਰ ਛੱਡ ਕੇ ਉਹ ਗਏ, ਉਹ ਗਏ। ਤਾਂ ਹੁਣ ਸੁਖਬੀਰ ਬਾਦਲ ਸਾਹਿਬ ਕੋਲ ਦਲੀਲਾਂ ਦੇਣ ਦੀ ਜਾਂ ਸਫਾਈਆਂ ਰੱਖਣ ਦੀ ਕੋਈ, ਮਤਲਬ ਉਹ ਕਹਿੰਦੇ ਆ ਟਾਈਮ ਹੀ ਨਹੀਂ ਰਹਿ ਗਿਆ, ਕਿਉਂਕਿ ਗਲਤੀਆਂ ਇੰਨੀਆਂ ਵੱਡੀਆਂ ਕੀਤੀਆਂ ਨੇ, ਦੋਸ਼ ਇੰਨੇ ਵੱਡੇ ਨੇ। ਅਜੇ ਵੀ ਜੇ ਉਹ ਸਫਾਈਆਂ ਦੇਣਗੇ, ਤਰਕ ਦੇਣਗੇ, ਆਪਦੀਆਂ ਗਲਤੀਆਂ ਨੂੰ ਛੁਪਾਉਣਗੇ, ਤਾਂ ਸੁਖਬੀਰ ਬਾਦਲ ਤੇ ਅਕਾਲੀ ਦਲ ਨੂੰ ਪਤਾ ਵੀ ਲੋਕ ਐਡੇ ਬੇਵਕੂਫ ਨਹੀਂ ਗੇ, ਫਿਰ ਲੋਕ ਹੋਰ ਬੁਰੀ ਤਰ੍ਹਾਂ ਮਾਂਜ ਦੇਣਗੇ। ਇਸ ਕਰਕੇ ਰਾਹ ਹੀ ਇੱਕ ਬਚਿਆ ਸੀ ਉਹਨਾਂ ਕੋਲ ਵੀ ਚੁੱਪਚਾਪ ਹੁਣ ਗਲਤੀਆਂ ਮੰਨੋ, ਮਾਫੀ ਮੰਗੋ ਤੇ ਅਕਾਲ ਤਖਤ ਸਾਹਿਬ ਦੇ ਅੱਗੇ ਸਮਰਪਣ ਕਰ ਦਿਓ। ਦੇਖੋ, ਹੁਣ ਇੱਥੇ ਵੱਡਾ ਸਵਾਲ ਇਹ ਹੈ ਵੀ ਸੁਖਬੀਰ ਬਾਦਲ ਦੇ ਉੱਪਰ ਜਿਹੜੇ ਦੋਸ਼ ਲੱਗੇ ਸੀ, ਜਿਹੜੇ ਉਹਨਾਂ ਦੇ ਬਾਗੀ ਧੜੇ ਨੇ ਲਾਏ ਨੇ, ਜਿਨ੍ਹਾਂ ਦਾ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਨੇ ਮੰਗਿਆ ਸੀ, ਉਹ ਦੋਸ਼ ਬਹੁਤ ਵੱਡੇ ਨੇ। ਤੇ ਜੇ ਸੁਖਬੀਰ ਬਾਦਲ ਨੇ ਅਕਾਲ ਤਖਤ ਸਾਹਮਣੇ ਕੋਈ ਸਫਾਈ ਨਹੀਂ ਰੱਖੀ, ਕੋਈ ਉਹਨਾਂ ਦੋਸ਼ਾਂ ਤੇ ਦਲੀਲ ਨਹੀਂ ਰੱਖੀ ਤੇ ਸਿੱਧੀ ਮਾਫੀ ਮੰਗੀ ਹੈ, ਇਹਦਾ ਮਤਲਬ ਹੈ ਸੁਖਬੀਰ ਬਾਦਲ ਨੇ ਉਹ ਦੋਸ਼ ਮੰਨ ਲਏ ਨੇ, ਸਵੀਕਾਰ ਕਰ ਲਏ ਨੇ ਤੇ ਦੋਸ਼ ਬਹੁਤ ਵੱਡੇ ਨੇ। ਮੈਂ ਫੇਰ ਬਾਰ-ਬਾਰ ਦੁਹਰਾ ਰਿਹਾ, ਦੇਖੋ ਇਹ ਦੋਸ਼ ਨੇ ਵੀ ਇਹਨਾਂ ਨੇ ਜਿਹੜੇ ਸਰਸੇ ਡੇਰੇ ਦਾ ਮੁਖੀ ਹੈ, ਜਿਹੜਾ ਹੁਣ ਜੇਲ੍ਹ 'ਚ ਹੈ ਰਾਮ ਰਹੀਮ, ਵੀ ਉਹਦੇ ਨਾਲ ਕਿਵੇਂ ਮਿਲ ਮਿਲਾ ਕੇ ਚੱਲੇ ਨੇ। ਇੱਕ ਦੋਸ਼ ਤਾਂ ਇਹ ਹੈ, ਫਿਰ ਬੇਅਦਬੀ ਨਾਲ ਸੰਬੰਧਿਤ ਦੋਸ਼ ਨੇ, ਫਿਰ ਹੋਰ ਬੜੇ ਗੰਭੀਰ ਕਿਸਮ ਦੇ ਉਹ ਦੋਸ਼ ਨੇ ਜਿਹੜੇ ਇੱਕ ਸਿੱਖ ਛਵੀ ਵਾਲੇ ਜਾਂ ਇੱਕ ਸਿੱਖ ਕਹਾਉਣ ਵਾਲੇ ਵਿਅਕਤੀ ਦੇ ਲਈ ਬਹੁਤ ਵੱਡੀ ਗੱਲ ਨੇ।
ਤਾਂ ਜੇਕਰ ਇੰਨੇ ਵੱਡੇ ਦੋਸ਼ਾਂ ਤੇ ਸੁਖਬੀਰ ਬਾਦਲ ਨੇ ਬਿਨਾਂ ਸਫਾਈ ਤੋਂ, ਬਿਨਾਂ ਦਲੀਲ ਤੋਂ ਮਾਫੀ ਮੰਗੀ ਹੈ, ਤਾਂ ਹੁਣ ਅੱਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਪਰਖ ਦਾ ਟਾਈਮ ਹੈ, ਕਿਉਂਕਿ ਅਕਾਲ ਤਖਤ ਬਹੁਤ ਮਹਾਨ ਸੰਸਥਾ ਸਿੱਖਾਂ ਦੀ, ਤੇ ਅਕਾਲ ਤਖਤ ਦੀ ਪਰੰਪਰਾ ਇਤਿਹਾਸ ਇਹ ਰਿਹਾ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਅਕਾਲ ਤਖਤ ਸਾਹਿਬ ਦੇ ਉਸ ਟਾਈਮ ਦੇ ਜਥੇਦਾਰ ਨੇ ਕੋੜੇ ਮਾਰਨ ਦੀ ਸਜ਼ਾ ਦਿੱਤੀ ਹੋਈ ਆ। ਤੇ ਅੱਜ ਜੇ ਸੁਖਬੀਰ ਬਾਦਲ ਆਪਦੇ ਆਪ ਨੂੰ ਸਿੱਖ ਵੀ ਕਹਿੰਦਾ, ਸਿੱਖਾਂ ਦੀ ਨੁਮਾਇੰਦਾ ਪਾਰਟੀ ਦਾ ਪ੍ਰਧਾਨ ਵੀ ਕਹਿੰਦਾ, ਤੇ ਜੇ ਉਹਨੇ ਇੱਕ ਤਰ੍ਹਾਂ ਨਾਲ ਐਡੇ ਗੰਭੀਰ ਦੋਸ਼ ਨੂੰ ਮੰਨ ਲਿਆ, ਤਾਂ ਫਿਰ ਇੱਥੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਮਿਸਾਲ ਕਾਇਮ ਕਰਨੀ ਪਏਗੀ, ਚਾਹੀਦੀ ਹੈ ਕਰਨੀ, ਵੀ ਸਜ਼ਾ ਕੀ ਦੇਣੀ ਚਾਹੀਦੀ ਹੈ। ਹੁਣ ਸਜ਼ਾ ਪੂਰਾ ਪੰਜਾਬ ਦੇਖਣਾ ਚਾਹੁੰਦਾ। ਕਈ ਵਾਰੀ ਕੀ ਕਰਦੇ ਨੇ, ਜਿਹੜੀ ਸੇਵਾ ਹੁੰਦੀ ਹੈ ਨਾ, ਜਿਵੇਂ ਲੰਗਰ ਵਰਤਾਉਣਾ ਜਾਂ ਉੱਥੇ ਜੋੜੇ ਘਰ 'ਚ ਜੋੜੇ ਸਾਂਭਣੇ, ਉਹ ਹੈ ਸੇਵਾ। ਲੱਖਾਂ ਦੀ ਤਾਦਾਦ ਦੇ ਵਿੱਚ ਜਨਤਾ ਜਾ ਕੇ ਦਰਬਾਰ ਸਾਹਿਬ ਉਹ ਸੇਵਾ ਕਰਦੀ ਹੈ। ਤੇ ਕਈ ਵਾਰੀ ਕੀ ਕੀਤਾ ਜਾਂਦਾ ਵੀ ਜਿੱਥੇ ਸਜ਼ਾ ਲਾਉਣੀ ਹੈ ਉੱਥੇ ਕਹਿੰਦੇ ਆ ਜੀ ਸੇਵਾ ਲਾਤੀ ਅਸੀਂ, ਵੀ ਇੰਨੇ ਦਿਨ ਇਹ ਲੰਗਰ ਵਰਤਾਉਣਗੇ, ਇੰਨੇ ਦਿਨ ਇਹ ਜੋੜੇ ਝਾੜਨਗੇ। ਇਹਦਾ ਮਤਲਬ ਵੀ ਜਿਹੜੀ ਇੰਨੀ ਸੰਗਤ ਉੱਥੇ ਜਾ ਕੇ ਤੇ ਜੋੜੇ ਝਾੜਨ ਦੀ ਸੇਵਾ ਕਰਦੀ ਹੈ ਜਾਂ ਲੰਗਰ ਵਰਤਾਉਣ ਦੀ ਸੇਵਾ ਕਰਦੀ ਹੈ, ਉਹ ਕੀ ਫਿਰ ਸਜ਼ਾ ਭੁਗਤ ਰਹੀ ਹੈ? ਕਮਾਲ ਹੈ। ਇੱਥੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਮਿਸਾਲ ਕਾਇਮ ਕਰਨੀ ਪਏਗੀ। ਸੁਖਬੀਰ ਬਾਦਲ ਤੇ ਦੋਸ਼ ਲੱਗੇ, ਉਹ ਗਿਆ ਮੰਨ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵਾਲੇ ਜਥੇਦਾਰ ਸਾਹਿਬ ਵਾਲਾ ਇਤਿਹਾਸ ਜਿਹੜਾ ਉਹ ਦੁਹਰਾਉਣਾ ਚਾਹੀਦਾ। ਪਰ ਇੱਥੇ ਲੋਕ ਇਹ ਵੀ ਕਹਿੰਦੇ ਨੇ ਵੀ ਜਿਹੜੇ ਜਥੇਦਾਰ ਸਾਹਿਬ ਨੇ ਉਹ ਉਹਨਾਂ ਦੇ ਉੱਪਰ ਸਵਾਲ ਉਠਾਉਂਦੀ ਹੈ ਸਿੱਖ ਸੰਗਤ, ਵੀ ਇਹ ਜਿਹੜੇ ਮੌਜੂਦਾ ਦੌਰ ਦੇ ਜਥੇਦਾਰ ਨੇ ਇਹ ਵੀ ਸਿਆਸਤ ਦੀ ਭੇਟ ਚੜ੍ਹ ਜਾਂਦੇ ਨੇ। ਇਹ ਸਵਾਲ ਉਠਾਏ ਜਾਂਦੇ ਨੇ, ਲੋਕ ਇਹ ਵੱਡੇ ਪੱਧਰ ਤੇ ਸਿੱਖ ਸੰਗਤ ਦੇ ਇਹ ਗੱਲਾਂ ਕਰਦੀ ਹੈ। ਔਰ ਅੱਜ ਕਈ ਲੋਕ ਤਾਂ ਇਹ ਵੀ ਕਹਿ ਰਹੇ ਨੇ, ਮੈਂ ਸੋਸ਼ਲ ਮੀਡੀਆ ਤੇ ਵੀ ਪੜ੍ਹ ਰਿਹਾ ਸੀਗਾ, ਵੀ ਇਹ ਸਾਰਾ ਕੁਝ ਆਪ ਕਰਾਇਆ ਜਾ ਰਿਹਾ ਹੈ, ਬਈ ਕਿਵੇਂ ਸੁਖਬੀਰ ਬਾਦਲ ਨੂੰ ਤੇ ਉਹਦੀ ਪਾਰਟੀ ਨੂੰ ਡੁੱਬਦੀ ਬੇੜੀ ਨੂੰ ਕਿਵੇਂ ਬੰਨੇ ਲਾਇਆ ਜਾਏ। ਇਹਦਾ ਇੱਕ ਤਰੀਕਾ ਕੁਝ ਲੋਕ ਕਹਿੰਦੇ ਆ ਕੱਢਿਆ ਵੀ ਐਂ ਕਰਕੇ ਦੋਸ਼ ਆਉਣਗੇ, ਐਂ ਕਰਕੇ ਫਿਰ ਉਦੋਂ ਵੀ ਵੱਧ ਆਤਮ ਸਮਰਪਣ ਕਰਕੇ ਮਾਫੀ ਮੰਗਾਂਗੇ ਤੇ ਲੋਕਾਂ ਦੇ ਵਿੱਚ ਪਾਕ ਸਾਫ਼ ਹੋ ਜਾਵਾਂਗੇ। ਚਲੋ ਉਹ ਹੋ ਸਕਦਾ ਲੋਕਾਂ ਦਾ ਅਨੁਮਾਨ ਗਲਤ ਹੋਵੇ ਜਿਹੜੇ ਇਹ ਅਨੁਮਾਨ ਲਾ ਰਹੇ ਨੇ, ਪਰ ਜਿਹੜੇ ਦੋਸ਼ ਨੇ ਸੁਖਬੀਰ ਬਾਦਲ ਤੇ ਉਹ ਗੰਭੀਰ ਨੇ। ਸੁਖਬੀਰ ਬਾਦਲ ਨੇ ਦੋਸ਼ ਮੰਨ ਲਏ ਨੇ। ਸੁਖਬੀਰ ਬਾਦਲ ਨੇ ਇਹ ਕਹਿਤਾ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਸੁਖਬੀਰ ਬਾਦਲ ਨੇ ਸਫਾਈ ਕੋਈ ਨਹੀਂ ਦਿੱਤੀ, ਦਲੀਲ ਕੋਈ ਨਹੀਂ ਦਿੱਤੀ ਤੇ ਬਿਨਾਂ ਸ਼ਰਤ ਮਾਫੀ ਮੰਗ ਲਈ ਹੈ, ਇੰਜ ਨਹੀਂ ਹੋਇਆ। ਸੁਖਬੀਰ ਬਾਦਲ ਸਾਹਿਬ ਹੋਰੀ ਤੇ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਇਹ ਵੀ ਬਹੁਤ ਮੰਝੇ ਹੋਏ ਸਿਆਸਤਦਾਨ ਨੇ। ਉਹਨਾਂ ਨੇ ਦੋਵੇਂ ਕੰਮ ਕਰ ਲਏ, ਜਿੰਨੀ ਕੁ ਸਫਾਈ ਦੇਣੀ ਸੀ ਉਹ ਵੀ ਦੇ ਲਈ ਤੇ ਬਾਕੀ ਜਿੰਨਾ ਨਿਮਾਣਾਪਣ ਦਿਖਾਉਣਾ ਸੀ ਉਹ ਵੀ ਦਿਖਾ ਲਿਆ। ਹੁਣ ਤੁਸੀਂ ਕਹੋਗੇ ਸੁਖਬੀਰ ਬਾਦਲ ਨੇ ਤਾਂ ਸਫਾਈ ਦਿੱਤੀ ਨਹੀਂ। ਜਿਹੜੀ ਚਿੱਠੀ ਸੁਖਬੀਰ ਬਾਦਲ ਨੇ ਆਪਦੇ ਜਵਾਬ ਦੇ ਨਾਲ, ਸਪਸ਼ਟੀਕਰਨ ਦੇ ਨਾਲ ਇੱਕ ਚਿੱਠੀ ਹੋਰ ਭੇਜੀ ਸੁਖਬੀਰ ਬਾਦਲ ਨੇ, ਜਿਹੜੀ 2015 ਦੇ ਵਿੱਚ ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਨੂੰ ਲਿਖੀ ਸੀ, ਉਹ ਵੀ ਚਿੱਠੀ ਨਾਲ ਭੇਜੀ ਹੈ। ਇਹਨਾਂ ਦੋਸ਼ਾਂ ਬਾਰੇ ਹੀ ਉਹ ਚਿੱਠੀ ਹੈ। ਉਹ ਚਿੱਠੀ ਪ੍ਰਕਾਸ਼ ਸਿੰਘ ਬਾਦਲ ਨੇ 2015 ਚ ਭੇਜੀ ਸੀ। ਹੁਣ ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਲਿਖੀਆਂ, ਜਵਾਬ ਦਿੱਤਾ ਹੋਇਆ, ਜਿਹਦੇ ਵਿੱਚ ਕੁਝ ਦਲੀਲਾਂ ਵੀ ਕਹੀਆਂ ਜਾ ਸਕਦੀਆਂ, ਕੋਈ ਤਰਕ ਵੀ ਕਿਹਾ ਜਾ, ਸਫਾਈ ਵੀ ਕਹੀ ਜਾ ਸਕਦੀ ਆ, ਉਹਦੇ ਸਾਰਾ ਕੁਝ ਰਲਵਾਂ ਮਿਲਵਾਂ ਹੈਗਾ। ਨਾਲੇ ਤਾਂ ਉਹ ਭੇਜਤੀ ਨਾਲ, ਤੇ ਨਾਲੇ ਆਪਦੇ ਪੱਧਰ ਤੇ ਕਹਿ ਦਿੱਤਾ ਵੀ ਦਲੀਲਾਂ ਤੇ ਤਰਕ ਮੈਂ ਨਹੀਂ ਦੇਣੇ, ਕਿਉਂਕਿ ਦਲੀਲਾਂ ਤਰਕ ਉੱਥੇ ਦਿੱਤੇ ਜਾਂਦੇ ਆ ਜਿੱਥੇ ਗਲਤੀ ਨਾ ਮੰਨਣੀ ਹੋਵੇ, ਠੀਕ ਹੈ, ਤੇ ਪਰਦਾ ਪਾਉਣਾ ਹੋਵੇ। ਇਹ ਸੁਖਬੀਰ ਬਾਦਲ ਨੇ ਆਪਦੇ ਜਵਾਬ 'ਚ ਲਿਖਿਆ। ਪਰ ਜੇ ਪਰਦਾ ਨਹੀਂ ਸੀ ਪਾਉਣਾ, ਜੇ ਦਲੀਲਾਂ ਤਰਕ ਨਹੀਂ ਸੀ ਦੇਣੇ, ਤਾਂ ਫਿਰ ਆਪਦੇ ਪਿਤਾ ਵਾਲੀ ਚਿੱਠੀ ਨਾਲ ਭੇਜਣ ਦਾ ਕੀ ਮਤਲਬ ਸੀ? ਫਿਰ ਤੁਸੀਂ ਦੋ ਲਾਈਨਾਂ 'ਚ ਸਿੱਧਾ ਲਿਖਦੇ ਵੀ ਜੋ ਵੀ ਦੋਸ਼ ਮੇਰੇ ਤੇ ਲੱਗੇ ਨੇ ਉਹਨਾਂ ਨੂੰ ਮੈਂ ਮੰਨਦਾ ਤੇ ਮੈਂ ਮਾਫੀ ਮੰਗਦਾ ਤੇ ਜੋ ਵੀ ਸਜ਼ਾ ਅਕਾਲ ਤਖਤ ਤੈਅ ਕਰੇਗਾ ਭੁਗਤਣ ਲਈ ਤਿਆਰ ਹਾਂ। ਸਿੱਧਾ ਲਿਖਦੇ ਤੁਸੀਂ, ਦੋ ਲਾਈਨਾਂ 'ਚ ਗੱਲ ਲਿਖਦੇ ਬਸ। ਤੁਸੀਂ 8-10 ਲਾਈਨਾਂ 'ਚ ਤਾਂ ਚਿੱਠੀ ਆਪ ਲਿਖਤੀ, ਨਾਲ ਤੁਸੀਂ ਆਪਦੇ ਪਿਤਾ ਦਾ ਜਵਾਬ 2015 ਵਾਲਾ ਭੇਜਤਾ, ਕਸਰ ਕੀ ਰਹਿ ਗਈ? ਤੁਸੀਂ ਦੱਸ ਦਿਓ ਕਿੱਥੇ ਕਸਰ ਰਹਿ ਗਈ? ਸੋ ਸੁਖਬੀਰ ਬਾਦਲ ਸਾਹਿਬ, ਜੇਕਰ ਇਹਨਾਂ ਦੀ ਪਾਰਟੀ ਦੀ ਅੱਜ ਆਹ ਹਾਲਤ ਨਾ ਹੁੰਦੀ ਜਿਹੜੀ ਹੈਗੀ ਆ, ਕਦੇ ਵੀ ਅਕਾਲ ਤਖਤ ਸਾਹਿਬ ਅੱਗੇ ਮੈਨੂੰ ਲੱਗਦਾ ਇੰਨੇ ਨਿਮਾਣੇ ਬਣ ਕੇ ਨਹੀਂ ਸੀ ਪੇਸ਼ ਆਉਣਾ ਇਹਨਾਂ ਨੇ। ਫਿਰ ਇਹਨਾਂ ਨੇ ਤਰਕ ਵੀ ਦੇਣੇ ਸੀ, ਫਿਰ ਦਲੀਲਾਂ ਵੀ ਦੇਣੀਆਂ ਸੀ, ਫਿਰ ਬੜਾ ਕੁਛ ਇਹਨਾਂ ਨੇ ਕਰਨਾ ਸੀ। ਉਹ ਤਾਂ ਹੁਣ ਹਾਲਤ ਹੀ ਇਸ ਕਿਸਮ ਦੀ ਬਣ ਗਈ ਵੀ ਉਹ ਹੋਰ ਕੁਛ ਰਿਹਾ ਹੀ ਨਹੀਂ। ਤੋ ਗੱਲ ਇਹ ਆ ਵੀ ਗੱਲ ਨੂੰ ਸਾਰੇ ਪੱਖਾਂ ਤੋਂ ਸੋਚਣਾ ਵਿਚਾਰਨਾ ਚਾਹੀਦਾ।